ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਰੱਖੜੀ ਦਾ ਤਿਉਹਾਰ ਆ। ਇਹ ਜਿਹੜਾ ਤਿਉਹਾਰ ਆ, ਭੈਣ ਭਰਾ ਦੇ ਪਿਆਰ ਦਾ ਤਿਉਹਾਰ ਆ। ਇਹ ਤਿਉਹਾਰ ਜਿਹੜਾ ਕੋਈ ਇਹ ਨਹੀਂ ਕਿ ਇਹ ਇੱਕ ਆਮ ਨੋਰਮਲ ਜਿਹਾ ਹੀ ਧਾਗਾ ਵਾ, ਨਹੀਂ, ਇਹਨੂੰ ਇੱਕ ਨੋਰਮਲ ਜਾਂ ਕੱਚਾ ਧਾਗਾ ਨਾ ਸਮਝੋ। ਇਹ ਬੜੀ ਮੋਹ ਭਰੀਆਂ ਤੰਦਾਂ ਦੀਆਂ ਗੰਢਾਂ ਹੁੰਦੀਆਂ ਵਾ। ਪਿਛਲੇ ਜ਼ਮਾਨੇ ਦੇ ਵਿੱਚ ਤੇ ਜਦੋਂ ਲੋਕ ਬਹੁਤ ਘੱਟ ਇੱਕ ਦੂਜੇ ਦੇ ਕੋਲ ਆਉਂਦੇ ਜਾਂਦੇ ਹੁੰਦੇ ਸੀ, ਕੋਈ ਜ਼ਿਆਦਾ ਨਹੀਂ ਸੀ ਆਉਂਦੇ, ਫੋਨ ਦਾ ਯੁੱਗ ਨਹੀਂ ਸੀ ਹੈਗਾ ਅੱਜ ਕੱਲ੍ਹ ਵਾਂਗੂ, ਅਤੇ ਭੈਣਾਂ ਨੇ ਆਪਣੇ ਭਰਾਵਾਂ ਕੋਲ ਰੱਖੜੀਆਂ ਬਣਾਉਣ ਜਾਣਾ ਬੜੇ ਚਾਅ ਨਾਲ, ਅਤੇ ਸਾਰੀਆਂ ਤਾਇਆਂ ਚਾਚਿਆਂ ਦੀਆਂ ਕੁੜੀਆਂ ਨੇ ਵੀ ਆਉਣਾ, ਰੱਖੜੀਆਂ ਬੰਨ੍ਹਣੀਆਂ। ਬਹੁਤ ਵੱਡੇ ਪਰਿਵਾਰ ਹੁੰਦੇ ਸੀਗੇ ਅਤੇ ਵੱਡੇ ਵੱਡੇ ਪਰਿਵਾਰਾਂ ਦੇ ਵਿੱਚ ਜਿਹੜੇ ਤਿਉਹਾਰ ਆ, ਉਹਨਾਂ ਦੀ ਮਹੱਤਤਾ ਵੀ ਬਹੁਤ ਹੁੰਦੀ ਸੀ, ਅਹਿਮੀਅਤ ਬਹੁਤ ਹੁੰਦੀ ਸੀਗੀ, ਮਾਣ ਸਤਿਕਾਰ ਬਹੁਤ ਹੁੰਦਾ ਸੀਗਾ। ਪਰ ਹੁਣ ਜਿਹੜਾ ਇਹ ਤਿਉਹਾਰ ਆ, ਪਹਿਲੀ ਤਾਂ ਗੱਲ ਕਿ ਪਰਿਵਾਰ ਬਹੁਤ ਛੋਟੇ ਹੋ ਗਏ ਆ। ਕਈਆਂ ਘਰਾਂ ਦੇ ਵਿੱਚ ਇਕੱਲੀਆਂ ਭੈਣਾਂ ਹੀ ਆ, ਕਈਆਂ 'ਚ ਇਕੱਲੇ ਭਰਾ ਹੀ ਆ, ਇੱਕ ਇੱਕ ਬੱਚਾ ਵਾ। ਅਤੇ ਹੁਣ ਇਹਨਾਂ ਤਿਉਹਾਰਾਂ ਦੇ ਜਿਹੜੇ ਰੰਗ ਵਾ, ਕੁਛ ਫਿੱਕੇ ਪਾਉਣੇ ਸ਼ੁਰੂ ਕਰ ਦਿੱਤੇ ਆ। ਉਹ ਕਿਉਂ? ਇੱਕ ਤਾਂ ਰਿਸ਼ਤੇ ਬਹੁਤ ਸੁੰਗੜ ਕੇ ਛੋਟੇ ਹੋ ਗਏ ਆ। ਪਹਿਲੋਂ ਪਰਿਵਾਰ ਇਕੱਠੇ ਹੁੰਦੇ ਸੀਗੇ, ਤਾਏ ਚਾਚੇ ਇਕੱਠੇ ਰਹਿਣਾ, ਮਾਮੇ ਮਾਸੀਆਂ ਦੇ ਕੁੜੀਆਂ ਨੇ ਇੱਕ ਦੂਜੇ ਨੂੰ ਰੱਖੜੀਆਂ ਭੇਜਣੀਆਂ, ਬੰਨ੍ਹਣੀਆਂ। ਹੁਣ ਜਿਉਂ-ਜਿਉਂ ਇੰਡੀਪੈਂਡੈਂਟ ਫੈਮਲੀਜ਼ ਹੋ ਗਈਆਂ, ਛੋਟੇ ਛੋਟੇ ਪਰਿਵਾਰ ਹੋ ਗਏ, ਅਤੇ ਸਾਰੇ ਜਾਣੇ ਜਿਹੜੇ ਆ ਨਾ ਆਪੋ ਆਪਣੀ ਮਸਤੀ ਜਿਹੀ ਦੇ ਵਿੱਚ ਰਹਿਣ ਲੱਗ ਪਏ ਆ। ਪਰ ਇਹ ਜਿਹੜਾ ਤਿਉਹਾਰ ਆ, ਬਹੁਤ ਹੀ ਵਧੀਆ ਵਾ। ਭੈਣਾਂ ਜਿਹੜੀਆਂ ਆਪਣੀਆਂ ਭਰਾਵਾਂ ਦੀਆਂ ਬਹੁਤ ਸੁੱਖਾਂ ਮੰਗਦੀਆਂ ਵਾ, ਬਹੁਤ ਉਹਨਾਂ ਨੂੰ ਆਪਣੇ ਭਰਾਵਾਂ 'ਤੇ ਮਾਣ ਹੁੰਦਾ, ਅਤੇ ਭਰਾਵਾਂ ਨੂੰ ਵੀ ਆਪਣੇ ਇਹਨਾਂ ਖੁਸ਼ੀਆਂ ਦੇ ਉੱਤੇ ਜਿਹੜਾ ਵਾ ਮਾਣ ਹੁੰਦਾ ਕਿ ਸਾਡੀਆਂ ਭੈਣਾਂ ਨੇ ਰੱਖੜੀਆਂ ਲੈ ਕੇ ਆਉਣੀਆਂ। ਅਤੇ ਜਿਹੜੇ ਭਰਾ ਵਾ, ਆਪਣੀਆਂ ਭੈਣਾਂ ਨੂੰ ਕੁਛ ਨਾ ਕੁਛ ਗਿਫਟ ਦਿੰਦੇ ਆ, ਅਤੇ ਜਿਹੜੀਆਂ ਭੈਣਾਂ ਵਾ, ਉਹ ਵੀ ਆਪਣੀਆਂ ਭਰਾਵਾਂ ਵਾਸਤੇ ਰੱਖੜੀਆਂ ਲੈ ਕੇ ਜਾਂਦੀਆਂ। ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਕਿ ਸਾਡੇ ਭਰਾਵਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ, ਇਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਆਵੇ, ਆਪਣੇ ਭਤੀਜਿਆਂ ਦੀਆਂ ਸੁੱਖਾਂ ਸੁੱਖਦੀਆਂ ਵਾ। ਅਤੇ ਮਾਂ ਬਾਪ ਤੋਂ ਬਾਅਦ ਜਿਹੜੇ ਆ ਇਹ ਜਿਹੜੇ ਭਰਾ ਵਾ, ਉਹੀ ਉਹਨਾਂ ਦੇ ਨਾਲ ਹੀ ਤੁਹਾਡੀਆਂ ਜਿਹੜੀਆਂ ਸਾਂਝਾਂ ਜੁੜੀਆਂ ਹੁੰਦੀਆਂ ਵਾ। ਅਤੇ ਬਹੁਤ ਸੋਹਣਾ ਤਿਉਹਾਰ ਵਾ। ਪਰਮਾਤਮਾ ਸਭ ਭਰਾਵਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ। ਤਿਉਹਾਰ ਵੀ ਅੱਜ ਕੱਲ੍ਹ ਖੁਸ਼ੀਆਂ ਦੇ ਹੀ ਆ। ਜਿੱਥੇ ਕਿਸੇ ਵੇਲੇ ਕੋਈ ਨਾ ਕੋਈ ਅੱਜ ਕੋਈ ਦੁੱਖ ਮੁਸੀਬਤ ਆ ਜਾਵੇ ਕਿਸੇ ਪਰਿਵਾਰ ਦੇ ਵਿੱਚ, ਅਤੇ ਉਦੋਂ ਇਹ ਜਿਹੜਾ ਵਾ ਤਿਉਹਾਰ ਜਿਹੜੇ ਆ ਮਨਾਇਆ ਨਹੀਂ ਗਾ ਜਾਂਦਾ। ਉਦੋਂ ਭੈਣਾਂ ਨੂੰ ਆਪਣੇ ਭਰਾ ਬਹੁਤ ਯਾਦ ਆਉਂਦੇ ਆ ਕਿ ਕਾਸ਼ ਅੱਜ ਸਾਡਾ ਭਰਾ ਹੁੰਦਾ। ਅਤੇ ਇਹ ਬਹੁਤ ਵਧੀਆ ਤਿਉਹਾਰ ਆ। ਸਾਨੂੰ ਹਰ ਤਿਉਹਾਰਾਂ ਦੀ ਜਿਹੜੀ ਆ ਕਦਰ ਕਰਨੀ ਚਾਹੀਦੀ ਆ, ਭਰਾਵਾਂ ਨੂੰ ਵੀ ਆਪਣਾ ਭੈਣਾਂ ਦੀ ਕਦਰ ਕਰਨੀ ਚਾਹੀਦੀ ਆ। ਅੱਜ ਕੱਲ੍ਹ ਹੁਣ ਇਹ ਯੁੱਗ ਆ ਗਿਆ ਕਿ ਸਭ ਬਹੁਤ ਸਾਰੇ ਜਿਹੜੇ ਆ ਬੱਚੇ ਬਾਹਰ ਆ, ਕਈਆਂ ਦੀਆਂ ਭੈਣਾਂ ਬਾਹਰ ਵਾ, ਕਈਆਂ ਦੇ ਭਰਾ ਬਾਹਰ ਵਾ, ਅਤੇ ਇਹ ਤਿਉਹਾਰ ਜਿਹੜੇ ਆ ਅੱਜ ਕੱਲ੍ਹ ਬਹੁਤ ਜ਼ਿਆਦਾ ਸੁੰਗੜ ਕੇ ਰਹਿ ਗਏ। ਕਈ ਕਈ ਸਾਲ ਜਿਹੜੇ ਭੈਣ ਭਰਾ ਇਕੱਠੇ ਨਹੀਂ ਗੇ ਹੁੰਦੇ। ਡਾਕ ਰਾਹੀਂ ਤੁਹਾਨੂੰ ਰੱਖੜੀਆਂ ਜਾਂਦੀਆਂ, ਅੱਜ ਕੱਲ੍ਹ ਉਹ ਵੀ ਘੱਟ ਕੇ ਵਟਸਐਪ 'ਤੇ ਮੈਸੇਜ ਹੋਣ ਲੱਗ ਪਏ ਆ। ਅਤੇ ਬਹੁਤ ਵਧੀਆ ਤਿਉਹਾਰ ਆ ਇਹ ਭੈਣ ਭਰਾ ਦੇ ਰੱਖੜੀ ਦਾ ਤਿਉਹਾਰ, ਮੋਹ ਦੀਆਂ ਤੰਦਾਂ ਦਾ ਤਿਉਹਾਰ ਵਾ। ਸਾਨੂੰ ਸਭ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਸ ਅਜਿਹੇ ਵਧੀਆ ਮੌਕੇ ਦੇ ਉੱਤੇ ਭਰਾਵਾਂ ਨੂੰ, ਭਾਬੀਆਂ ਨੂੰ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਇੱਕ ਮਾਣ ਸਤਿਕਾਰ ਦੇਣਾ ਚਾਹੀਦਾ ਆਪਣੀਆਂ ਭੈਣਾਂ ਨੂੰ। ਉਹਨਾਂ ਨੂੰ ਫੋਨ ਕਰਕੇ ਆਖਣਾ ਚਾਹੀਦਾ ਕਿ ਭੈਣੋ ਆਓ, ਤੁਸੀਂ ਰੱਖੜੀ ਬੰਨੋ। ਅਤੇ ਜਦੋਂ ਭਰਜਾਈਆਂ ਜਾਂ ਭਰਾ ਫੋਨ ਕਰਦੇ ਆ, ਜੇ ਭਰਜਾਈਆਂ ਵੀ ਖੁਸ਼ ਹੋ ਕੇ ਆਉਂਦੀਆਂ ਵੀ ਤੁਸੀਂ ਆਪਣੇ ਵੀਰਾਂ ਵਾਸਤੇ ਰੱਖੜੀ ਲੈ ਕੇ ਆਓ, ਅਤੇ ਉਦੋਂ ਕੁੜੀਆਂ ਨੂੰ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਆ ਕੁੜੀਆਂ ਨੂੰ ਵੀ ਸਾਨੂੰ ਸਾਡੀਆਂ ਭਾਬੀ, ਮਾਂ ਬਾਪ ਤੋਂ ਬਾਅਦ ਸਾਡੀਆਂ ਭਾਬੀਆਂ ਨੇ ਸਾਨੂੰ ਯਾਦ ਕੀਤਾ। ਹਰ ਲੇਡੀ ਉੱਤੇ ਹਰ ਇੱਕ ਰਿਸ਼ਤਾ ਹੀ ਹੁੰਦਾ। ਇੱਕ ਲੇਡੀ ਉਹ ਮਾਂ ਵੀ ਆ, ਉਹ ਭੈਣ ਵੀ ਆ, ਭੂਆ ਵੀ ਆ, ਮਾਸੀ ਵੀ ਆ, ਸੱਸ ਵੀ ਆ, ਸਭ ਕੁਛ ਹੈਗਾ। ਅਤੇ ਰਿਸ਼ਤੇ ਸਭ ਦੇ ਇੱਕੋ ਜਿਹੇ ਹੁੰਦੇ ਆ ਅਤੇ ਆਪਾਂ ਨੂੰ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ ਅਤੇ ਇਸ ਮੌਕੇ ਦੇ ਉੱਤੇ ਭੈਣਾਂ ਭਰਾਵਾਂ ਨੂੰ ਰਲ ਮਿਲ ਕੇ ਖੁਸ਼ੀ ਦਾ ਤਿਉਹਾਰ ਜਿਹੜਾ ਮਨਾਉਣਾ ਚਾਹੀਦਾ।